ਤੁਹਾਨੂੰ ਦੱਸਾਂ ਨਾ, ਮੇਰਾ ਪਾਣੀ ਵਰਗਾ ਸੁਭਾਅ ਆ। ਗਲਾਸ 'ਚ ਪਾ ਲਓ, ਮੈਂ ਉਵੇਂ ਦਾ ਹੋ ਜਾਣਾ, ਟੱਬ 'ਚ ਪਾ ਲਓ, ਮੈਂ ਉਵੇਂ ਦਾ ਹੋ।
ਜੇ ਬੈੱਡ ਤੇ ਪਾ ਲਈਏ ਫੇਰ? ਹਾਂਜੀ, ਇੱਕ ਹੋਰ ਬਹੁਤ ਹੀ ਘੈਂਟ ਫਨੀ comment reading video ਲੈ ਕੇ ਹਾਜ਼ਰ ਹਾਂ ਤੁਹਾਡੇ ਲਈ। ਤਾਂ ਸਭ ਤੋਂ ਪਹਿਲਾਂ ਆਹ ਵੀਡੀਓ ਦੇਖੋ, ਫੇਰ ਇਹਦੇ ਫਨੀ ਕਮੈਂਟ ਪੜਾਂਗੇ।
ਸ਼ਹਿਰ ਵਿੱਚ ਰੌਲਾ ਕਹਿੰਦੇ ਬੜਾ ਮੁੰਡੇ ਦਾ, ਪੈਂਦਾ ਨਹੀਂ ਉਹ ਮਿੱਤਰੋ ਪਵਾਉਣਾ ਪੈਂਦਾ ਏ।
ਚਾਚਾ ਲੋਟ ਤਾਂ ਤੂੰ ਨਹੀਂ ਆਉਂਦਾ ਸੀ, ਚਾਚੀ ਨੂੰ ਵੀ ਰਲਾ ਲਿਆ ਨਾਲ।
ਬਾਤ ਸਹੀ ਹੈ।
ਰੌਲਾ ਨਹੀਂ, ਇਹਨੂੰ ਕੀੜਾ ਕਹਿੰਦੇ ਆ। ਪਤਾ ਨਹੀਂ ਇਹਨਾਂ ਦਾ ਵਿਚੋਲਾ ਕੌਣ ਸੀ। ਹਾਂਜੀ, ਹੁਣ ਅਗਲੀ ਵੀਡੀਓ ਦੇਖਦੇ ਆਂ, ਫਿਰ ਉਹਦੇ ਫਨੀ ਕਮੈਂਟ ਪੜਾਂਗੇ। ਤੇ ਜੇ ਹੱਥ ਪਹੁੰਚਦਾ ਆ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ।
ਤੇ ਰਾਮਗੜੀਆ ਹਟਾ ਦੇ, ਹਟਾਓਗੇ ਕਦੇ ਕਿ ਨਹੀਂ?
ਕਿਉਂ ਹਟਾਵਾਂ? ਹੁਣ ਜਾਣ ਕੇ ਗਏ ਸੀ ਮੈਨੂੰ ਇਸ ਕਾਸਟ ਵਿੱਚ।
ਹੂੰ।
ਕਿਹੜੀ ਖੁਸ਼ੀ ਦੇ ਵਿੱਚ? ਲੱਕੜ ਦਾ ਕੰਮ ਵੀ ਮੈਨੂੰ ਆਉਂਦਾ ਵਾ।
ਹੂੰ।
ਠੀਕ ਹੈ।
ਕਰ ਲੈਂਦੇ ਹੋ?
ਹਾਂ, ਤਰਖਾਣਾ ਦਾ ਮੁੰਡਾ ਵਾ, ਸਾਰੇ ਕੰਮ ਆਉਂਦੇ ਆ।
ਕਹਿੰਦੇ ਤਰਖਾਣਾ ਦਾ ਮੁੰਡਾ, ਮਤਲਬ ਕਿੱਲ ਠੋਕਣ ਆਂਦਾ ਹੈ।
ਹਾਂ।
ਇਹਨੇ ਤਰਖਾਨਾ ਦਾ ਮੁੰਡਾ ਕਹਿ ਕੇ ਮੈਨੂੰ ਸ਼ਰਮ ਆਉਣ ਲਾਤੀ। ਨਖਰੇ ਕਿੰਨੇ ਕਰਦੀ ਝੱਲੀ ਜਹੀਂ। ਹਾਏ ਓਏ, ਮੈਂ ਕਿਉਂ ਤਰਖਾਣਾ ਮਰੂ, ਹੁਣ ਮੈਂ ਨਹੀਂ ਬਚਦਾ। ਹਾਂਜੀ, ਜੇ ਇੱਥੋਂ ਤੱਕ ਆ ਗਏ ਹੋ ਤਾਂ ਵੀਡੀਓ ਨੂੰ ਲਾਈਕ ਤਾਂ ਤੁਸੀਂ ਕਰ ਹੀ ਦਿੱਤਾ ਹੋਣਾ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਇਹ ਵੀਡੀਓ ਦੇਖੋ, ਇਹ ਵੀਡੀਓ ਬਹੁਤ ਹੀ ਘੈਂਟ ਆ। ਬਿੰਦੀ ਜੋਹਲ ਤੋਂ ਪਾਪੜ ਦੇਖ ਕੇ ਸਬਰ ਨਹੀਂ ਹੋਇਆ।
ਗਜਬ ਬੇਇੱਜ਼ਤੀ ਹੈ।
ਏਅਰਪੋਰਟ, ਬੱਸ ਸਟੈਂਡ, ਬਿੰਦੀ ਜੋਹਲ, ਬਿੰਦੀ ਚੋਰ।
ਨਾ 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 ਨਾ। ਨਾ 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 ਨਾ। ਗੱਭਰੂ ਨਾ ਸਾਲ ਚੱਲੂਗਾ, ਤੇ ਪਿਆਰ ਜੱਟ ਦਾ ਕੁੜੇ ਨਾਲ ਨਾਲ ਚੱਲੂਗਾ।
ਧੌਣ ਵਾਲੀ ਮੈਲ ਵੀ ਨਾਲ ਨਾਲ ਹੀ ਚੱਲੂਗੀ। ਵੈਲ ਪੁਣਾ, ਮੈਲ ਪੁਣਾ।
ਨਾ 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 ਨਾ।